ਜਿਹੜੇ ਮੋਗੇ ਵਾਲਾ ਪਖੰਡੀ ਹੈ, ਇਹਨਾਂ ਨੂੰ ਤੁਸੀਂ ਦੇਖੀ ਜਾਓ, ਇਹਨਾਂ ਨੇ ਘੱਗਰੀ ਕਿਵੇਂ ਪਵਾ ਕੇ ਮੈਂ ਨਚਾਉਣਾ।
ਹੂੰ ਹੂੰ।
ਅਸੀਂ ਆਉਣ ਵਾਲੇ ਦਿਨਾਂ ਵਿੱਚ ਉਹਦੇ ਡਾਂਗ ਫੇਰਨੀ।
ਡਾਂਗ ਫੇਰਨ ਵਾਲਾ ਇਹ ਹੋ ਜਾਂਦਾ ਕਿ ਇਹ ਤੁਹਾਡੇ ਤੇ ਫਿਰ ਪੁੱਠਾ ਪੈ ਜਾਂਦਾ ਚੀਜ਼।
ਪੈ ਜਾਣ ਦੇ ਬਾਈ ਜੀ, ਕੋਈ ਨਾ ਹੋਰ ਪਰਚੇ ਝੱਲ ਲਾਂਗੇ, ਪਰ ਜਿਹੜੀ ਯਾਰ ਇਹ ਗੰਦ ਦਾ ਸਾਫ਼ ਕਰਾਂਗੇ।
ਹੂੰ ਹੂੰ।
ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤੁਰ ਪਿਆ ਤੂੰ, ਇੱਥੋਂ ਨਿਕਲ ਤੇਰੀ ਇੱਥੋਂ।
ਜਿਹੜੇ ਕਹਿੰਦੇ ਸਾਡੇ 'ਚ ਪੀਰ ਆ ਗਿਆ, ਇਹ ਆ ਗਿਆ, ਉਹ ਆ ਗਿਆ, ਉਸ ਪਰਮਾਤਮਾ ਦੀ ਬੰਦਗੀ ਕੀਤੀ ਆ।
ਵਿਹਲੇ ਥੋੜੀ ਬੈਠੇ ਨੇ ਕਿ ਤੁਹਾਡੇ ਚਾਹਣਗੇ ਉਹ।
ਪੀਰ ਫਕੀਰ ਤੁਹਾਡੇ ਗੰਦਾ ਚ ਆਉਣਗੇ ਸੁਲਫਾ ਪੀਣ ਵਾਲਿਆਂ 'ਚ।
ਹੂੰ।
ਤੁਸੀਂ ਗੰਦ ਜਿਹੜਾ ਗੰਦ ਪੰਜਾਬ ਦੇ ਵਿੱਚ ਪਾਇਆ,
ਇਹਨਾਂ ਦੀ ਵੀ ਯੂਨੀਅਨ ਹੈ, ਵਾਕਈ ਯੂਨੀਅਨ।
ਇੱਕ ਪਖੰਡੀ ਬਾਬਾ ਚੱਕ ਲਿਆ ਉਹਨਾਂ ਦਾ ਇੱਥੋਂ ਆ ਛੰਨਾ ਤੋਂ ਚੱਕਿਆ ਹੋਇਆ, ਸਾਰੀ ਯੂਨੀਅਨ ਇਕੱਠੇ ਹੋ ਕੇ ਆ ਗਏ।
ਹਾਂ।
ਇਹ ਕਹਿੰਦੇ ਵੀ ਛੱਡੋ ਪ੍ਰਸ਼ਾਸਨ ਨੂੰ, ਕਹਿੰਦੇ ਪ੍ਰਸ਼ਾਸਨ ਅੰਦਰ ਧਰਨਾ ਲਾਉਣ ਨੂੰ ਤਿਆਰ, ਅੰਦਰ ਬਾਹਰ ਚ ਨਾਅਰੇਬਾਜ਼ੀ ਕਰੀ ਜਾਣ। ਉਹ ਬੰਦੇ ਤੇ ਬਲਾਤਕਾਰ ਦਾ ਪਰਚਾ ਪਿਆ ਪਿਆ, ਉਹਦੇ ਲਈ ਛਡਾਉਣ ਲਈ ਇਹ ਬੰਦੇ ਆਏ ਸੀਗੇ।
ਹੂੰ।
ਮੈਂ ਜਦੋਂ ਗੁੱਸਾ ਮੈਨੂੰ ਚੜਿਆ, ਮੈਂ ਕਿਹਾ ਯਾਰ ਇਹ ਕਰ ਕੀ ਰਹੇ ਨੇਗੇ, ਮੈਂ ਪੈ ਗਿਆ ਉਹਨਾਂ ਦੇ ਤਿੰਨ ਚਾਰ ਦੇ ਮਗਰ।
ਇਹ ਡਾਂਗ ਫੇਰਾਂਗੇ ਯਾਰ, ਇਹ ਤੀਜੇ ਦਿਨ ਕਹਿੰਦਾ Video ਖੰਡਬਾਜ਼ ਹੁਣ ਕਿਹੜਾ ਬਾਬਾ ਯਾਰ ਆਪਣਾ ਕਲਾ ਕਰੀਦਾ।
ਮੈਂ ਪੂਰਾ ਇਹ ਜਿਹੜਾ ਬਾਬਿਆਂ ਵਾਲਾ ਕੰਮ ਹੈ, ਸਿੱਖੀ ਨੂੰ ਢਾਹ ਲਾ ਰਹੇ ਨੇਗੇ। ਜਾਂ ਆਪਾਂ ਸਾਰੇ ਧਰਮਾਂ ਦਾ ਹੀ ਬੜਾ ਸਤਿਕਾਰ ਕਰਦੇ ਹਾਂ ਹਨਾ, ਹਿੰਦੂ ਧਰਮ ਨੂੰ ਵੀ ਇਹ ਖਤਮ ਕਰ ਰਹੇ ਨੇਗੇ, ਸਿੱਖੀ ਨੂੰ ਵੀ ਖਤਮ ਕਰ ਰਹੇ ਨੇ, ਸਭ ਨੂੰ ਖਤਮ ਕਰ ਰਹੇ ਨੇ, ਲੋਕਾਂ ਨੂੰ ਪਖੰਡਵਾਦ ਪਿੱਛੇ ਲਾ ਰਹੇ ਨੇਗੇ।
ਨਹੀਂ, ਤੁਸੀਂ ਵੀਡੀਓ ਪਾਈ, ਮੈਂ ਤੁਹਾਡੇ ਹੱਕ 'ਚ ਵੀਡੀਓ ਪਾਈ ਆ।
ਕੱਲ ਅਸੀਂ ਇੱਕ ਤਾਂ ਘੇਰ ਲਿਆ ਸੀਗਾ, ਅਸੀਂ ਨਾ ਇਹ ਗੱਲ ਕਹਿਣਾ, ਇੱਕ ਨਾ ਜਿਹੜਾ ਕਿ ਸਿਵਮ ਪਤਾ ਨਹੀਂ ਕਿਹੜਾ ਮੋਗੇ,
ਉਹ ਮੋਗੇ ਆਪਾਂ ਉਹ ਨੱਥ ਪਾਈ ਉਹਦੀ, ਆਪੇ ਹੀ ਰੌਲਾ ਪਾਇਆ ਮੋਗੇ ਆਪਣਾ ਸਿੰਘ ਉੱਥੇ।
ਥੋੜਾ ਜਿਹਾ ਆਪਾਂ ਐ ਨਹੀਂ ਹੈਗਾ ਜੀ ਇਹ ਪੱਟ ਦੀਏ ਇਹਨੂੰ। ਜਿੱਦਾਂ ਤੁਸੀਂ ਨਾ ਕੋਈ ਪ੍ਰੋਗਰਾਮ ਰੱਖੋ ਇਸ ਲਈ ਮੂਹਰੇ ਹੋ ਕੇ, ਮੈਂ ਜਿੰਨੇ ਤੁਸੀਂ ਨੌਜਵਾਨ ਕਹੋਗੇ ਓਨੇ ਨੌਜਵਾਨ ਆਪਾਂ ਲੈ ਕੇ ਆਉਂਗਾ ਮੈਂ।
ਮੈਂ ਨਾ ਹਜ਼ੂਰ ਸਾਹਿਬ ਆ, 5 ਤਰੀਕ ਨੂੰ ਵਾਪਸ ਆ ਜਾਣਾ।
ਅੱਛਾ ਜੀ, ਬਸ 5 ਤਰੀਕ ਨੂੰ ਆ ਕੇ ਆਪਾਂ ਇੱਕ ਕਾਨਫਰੰਸ ਕਰਾਂਗੇ ਮੋਹਾਲੀ ਬਹਿ ਕੇ।
ਤੁਸੀਂ ਨਾ ਆਪਾਂ ਇਕੱਠੇ ਹੋ ਗਏ ਨਾ, ਇੱਕ ਵੱਡਾ ਇਕੱਠ ਕਰ ਦਿੰਨੇ, ਜਿੰਨੇ ਸਿੰਘ ਦੀ ਲੋੜ ਹੀ 10,000 ਮੈਂ ਦੇ ਦੂੰਗਾ ਸਿੰਘ।
ਬਸ ਠੀਕ ਹੈ ਜੀ।
ਹਾਂ, ਤੇ ਮੈਂ ਛੋਟੇ ਵੀਰੇ ਕੋਈ ਚੱਕਰ ਨਹੀਂ, ਤੇਰਾ ਭਰਾ ਹੈ, ਅੱਧੀ ਰਾਤ ਖੜਾ ਨਾਲ, ਅੱਧੀ ਰਾਤ ਆਵਾਜ਼।
2-4 ਹਜ਼ਾਰ ਬਾਬਾ ਜੀ ਮੁੰਡਾ ਮੈਂ ਇਕੱਠਾ ਕਰਕੇ ਲੈ ਕੇ ਆਉਂਗਾ। ਇਹ ਜਿਹੜਾ ਪਹਿਲਾਂ ਮੋਗੇ ਵਾਲਾ, ਇਹਦੇ ਨੱਥ ਪਾਉਣੀ ਆ ਹੁਣ ਆਪਾਂ। ਇਦੋਂ ਪਹਿਲਾਂ ਇੱਕ ਆਪਾਂ ਮੋਹਾਲੀ ਬਹਿ ਕੇ ਇੱਕ ਵਾਰੀ ਪ੍ਰਸ਼ਾਸਨ ਨੂੰ ਕਹਿ ਦਾਂਗੇ, ਆਪਾਂ ਵੀਡੀਓ ਪਾ ਕੇ 5 ਤਰੀਕ ਨੂੰ ਜਾਂ 7 ਤਰੀਕ ਨੂੰ ਵੀ ਜ਼ਿਆਦਾ ਤੁਸੀਂ ਇਹ ਗੰਦ ਨੂੰ ਮੋਗੇ ਦੇ ਵਿੱਚੋਂ ਬੰਦ ਕਰ ਦਿਓ, ਨਹੀਂ ਫਿਰ ਸਿੰਘਾਂ ਫੌਜਾਂ ਚੜ੍ਹ ਕੇ ਆਉਣਗੀਆਂ। ਤੁਸੀਂ ਆ ਜਾਓ ਹਜੂਰ ਸਾਹਿਬ ਤੋਂ, ਠੀਕ ਹੈ ਜੀ ਗੱਲ?
ਬਸ ਠੀਕ ਹੈ, ਤੁਸੀਂ ਜਦੋਂ ਕਹੋਗੇ ਆਪਾਂ ਮਿਲ ਲੈਂਦੇ, ਕੋਈ ਚੱਕਰ ਹੀ ਨਹੀਂ।
ਤੁਸੀਂ ਆ ਜਾਓ ਮਹਾਰਾਜ ਹਜੂਰ ਸਾਹਿਬ ਤੋਂ। ਜਦੋਂ ਆ ਗਏ ਨਾ, ਫਿਰ ਆਪਾਂ ਕਿਹਨਾਂ ਆਪਾਂ ਮੀਡੀਆ ਨੂੰ ਕਿਹਨਾਂ ਪ੍ਰੈਸ ਕਾਨਫਰੰਸ ਦੇ ਦਾਂਗੇ, ਇਹਨੂੰ ਦੱਸ ਦਾਂਗੇ ਪ੍ਰਸ਼ਾਸਨ ਨੂੰ, ਆਪਾਂ ਕਿਹਨਾਂ ਮੀਡੀਆ ਦੇ ਦਾਂਗੇ। ਫਿਰ ਵੀ ਜੇ ਤੁਸੀਂ ਭਾਈ ਕੋਈ ਕਾਰਵਾਈ ਨਹੀਂ ਕਰ ਰਹੇ, ਫਿਰ ਸਾਨੂੰ ਤਾਂ ਆਪਦੇ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਨੂੰ ਭੋਲੇ ਭਾਲੇ ਨੂੰ ਠੱਗਿਆ ਜਾ ਰਿਹਾ, ਇਸ ਤਾਂ ਕਰਾਂਗੇ ਨਾ ਕੋਈ ਕਾਰਵਾਈ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਤੁਸੀਂ ਅੱਧੀ ਰਾਤ ਆਵਾਜ਼ ਮਾਰੋ, ਜਦੋਂ ਮੈਂ 5 ਨੂੰ ਆ ਕੇ ਜਿੱਥੇ ਕਹੋਗੇ ਆਪਾਂ ਬਹਿ ਲੈਂਦੇ ਆ।
ਠੀਕ ਆ ਮਹਾਰਾਜ, ਆ ਜਾਓ ਹਜੂਰ ਸਾਹਿਬ ਤੋਂ ਫਿਰ ਆਪਾਂ, ਠੀਕ ਹੈ ਜੀ। ਇਹ ਤੋਂ ਪਹਿਲਾਂ ਆਪਾਂ ਬਸ ਇਹੀ ਪਲਾਨ ਹੋਊਗਾ, ਆਪਾਂ ਕਿਹੜਾ ਮੀਡੀਆ ਦੇ ਵਿੱਚ ਪ੍ਰਸ਼ਾਸਨ ਨੂੰ ਦੱਸ ਦੇਣਾ ਵੀ ਜਾਂ ਤਾਂ ਇਸ ਜਿਹੜਾ ਮੋਗੇ ਵਾਲਾ ਜਿਹੜਾ ਇਹ ਪਖੰਡੀ ਆ ਇਹਨੂੰ ਬੰਦ ਕਰ ਦਿਓ, ਨਹੀਂ ਇਹ ਤੋਂ ਬਾਅਦ ਚ ਅਸੀਂ ਇਹਦੇ ਅਸੀਂ ਆਪ ਫਿਰ ਦੇਖਾਂਗੇ ਇਹਨੂੰ।
ਇਹ ਸਾਲਾ ਉੱਧਰ ਮਾਫੀ ਮੰਗ ਲਿਆ ਪੰਜਾਬ।
ਇਹ ਮਹਾਰਾਜ ਇਹ ਬਹੁਤ ਪਖੰਡੀ, ਇੰਨੀਆਂ ਗਾਲਾਂ ਕੱਢਦਾ, ਇੰਨਾ ਕੁਛ ਕਰਦਾ, ਇਹ ਤਾਂ ਬੰਦ ਕਰਨਾ, ਗੰਦੀਆਂ ਗਾਲਾਂ ਕੱਢਦਾ ਲੋਕਾਂ ਨੂੰ, ਇਹ ਤਾਂ ਇਹੋ ਜਿਹਾ ਢੀਠ ਹੈ ਜੀ ਬਹੁਤ ਜ਼ਿਆਦਾ। ਚਲੋ ਮਹਾਰਾਜ ਤੁਸੀਂ ਕੋਈ ਨਾ ਕਰ ਲਓ ਦਰਸ਼ਨ ਮੇਲਾ, ਮੇਰੀ ਵੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਿਓ ਹਜੂਰ ਸਾਹਿਬ।
ਨਹੀਂ ਨਹੀਂ, ਲਾਉਣੇ ਸ਼ਹੀਦੀ ਤੇ ਆਪਾਂ ਪੰਜਾਬ ਦੇ ਆਪਾਂ ਵੱਡੇ ਪੱਧਰ ਤੇ ਕੰਮ ਕਰਦੇ ਹਾਂ, ਸਾਰੇ ਪੰਜਾਬ ਚੋਂ ਗੰਦ ਕੱਢਦੇ ਆ।
ਠੀਕ ਹੈ ਮਹਾਰਾਜ, ਠੀਕ ਹੈ, ਠੀਕ ਹੈ ਮਹਾਰਾਜ, ਠੀਕ ਹੈ ਜੀ। ਵਾਹਿਗੁਰੂ ਜੀ।